ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। Auckland CBD ਦੇ ਵਿੱਚ ਔਨ ਸਟਰੀਟ ਫ੍ਰੀ ਪਾਰਕਿੰਗ ਹੁਣ ਖਤਮ ਹੋਣ ਜਾ ਰਹੀ ਹੈ। ਜੀ ਹਾਂ, 7 ਜੁਲਾਈ ਤੋਂ ਇਹ ਨਿਯਮ ਲਾਗੂ ਹੋ ਰਿਹਾ ਹੈ, ਜਿਸ ਦੇ ਵਿੱਚ ਔਨ ਸਟਰੀਟ ਦੇ ਉੱਤੇ ਜਿਹੜੀ ਫ੍ਰੀ ਪਾਰਕਿੰਗ ਮਿਲਦੀ ਸੀ, ਹੁਣ ਇਸ ਦੇ ਲਈ ਪੇ ਕਰਨਾ ਪਵੇਗਾ। ਇਸ ਦੇ ਨਾਲ 2400 ਦੇ ਕਰੀਬ ਪਾਰਕਿੰਗਾਂ ਪ੍ਰਭਾਵਿਤ ਹੋਣਗੀਆਂ। ਦੱਸ ਜਾਣੇ ਕਿ auckland ਟਰਾਂਸਪੋਰਟ ਦੇ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਉਧਰ ਰਾਤ ਦੇ ਸਮੇਂ ਦੇ ਲਈ ਵੀ ਬਹੁਤ ਸਾਰੀਆਂ ਪਾਰਕਿੰਗਾਂ ਜੋ ਫ੍ਰੀ ਸਨ, ਇਸ ਤੇ ਪੇ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰ ਹੁਣ ਇਸ ਫੈਸਲੇ ਨੂੰ ਅਕਤੂਬਰ ਤੱਕ ਵਧਾ ਦਿੱਤਾ ਗਿਆ, ਯਾਨੀ ਕਿ ਇਹ ਹੁਣ ਅਕਤੂਬਰ ਤੋਂ ਲਾਗੂ ਹੋਏਗਾ। ਪਰ auckland CBD ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਫ੍ਰੀ ਔਨ ਸਟਰੀਟ ਪਾਰਕਿੰਗ ਦੇ ਹੁਣ ਪੈਸੇ ਦੇਣੇ ਪੈਣਗੇ। ਐਤਵਾਰ ਤੇ ਪਬਲਿਕ ਹੌਲੀਡੇਜ਼ ਦੇ ਉੱਤੇ ਇਹ ਨਿਯਮ ਲਾਗੂ ਹੋਵੇਗਾ। ਸੋ ਜੇਕਰ ਤੁਸੀਂ ਐਤਵਾਰ ਜਾਂ ਪਬਲਿਕ ਹੌਲੀਡੇ ਤੇ auckland CBD ਜਾਂ ਸੈਂਟਰਲ auckland ਦੇ ਵਿੱਚ ਜਾ ਰਹੇ ਹੋ, ਤਾਂ ਤੁਹਾਨੂੰ ਪਾਰਕਿੰਗ ਦੇ ਪੈਸੇ ਹਰ ਜਗ੍ਹਾ ਦੇਣੇ ਪੈਣਗੇ।